ਹਾਂਜੀ ਸਟੂਡੈਂਟਸ, ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸੰਵਿਧਾਨ ਦੀਆਂ ਅਨੁਸੂਚੀਆਂ ਦੀ, ਠੀਕ ਹੈ ਜੀ। ਅਨੁਸੂਚੀਆਂ ਬਾਰੇ ਪੜਾਂਗੇ ਆਪਾਂ, ਕੱਲੀ ਕੱਲੀ ਅਨੁਸੂਚੀ ਨੂੰ ਦੇਖਾਂਗੇ। ਤੇ ਹਾਂਜੀ, ਗੱਲ ਕਰਦੇ ਹਾਂ ਆਪਾਂ ਸੰਵਿਧਾਨ ਦੀਆਂ ਅਨੁਸੂਚੀਆਂ ਬਾਰੇ। ਸਭ ਤੋਂ ਪਹਿਲਾਂ ਜੀ, ਜਦੋਂ ਸੰਵਿਧਾਨ ਲਾਗੂ ਹੋਇਆ ਉਸ ਟਾਈਮ ਆਪਣੀਆਂ ਅਨੁਸੂਚੀਆਂ ਦੀ ਗਿਣਤੀ ਕਿੰਨੀ ਸੀ? ਉਦੋਂ ਆਪਣੀ ਅਨੁਸੂਚੀਆਂ ਦੀ ਗਿਣਤੀ ਅੱਠ ਸੀਗੀ, ਠੀਕ ਹੈ ਜੀ। ਅੱਠ ਤੋਂ ਬਾਅਦ ਸਮੇਂ-ਸਮੇਂ ਤੇ ਇਹਨਾਂ ਦੀ ਗਿਣਤੀ ਵੱਧਦੀ ਗਈ ਤੇ ਹੁਣ ਕਿੰਨੀ ਹੋ ਗਈ ਜਿਨ੍ਹਾਂ ਦੀ ਚਾਰ ਪਲੱਸ ਹੋ ਗਈ ਇਹਨਾਂ ਦੇ ਵਿੱਚ, ਤੇ ਹੁਣ ਇਹਨਾਂ ਦੀ ਗਿਣਤੀ ਹੋ ਗਈ ਬਾਰਾਂ। ਹੁਣ ਸਾਡੇ ਸੰਵਿਧਾਨ ਦੇ ਵਿੱਚ ਕੁੱਲ ਬਾਰਾਂ ਅਨੁਸੂਚੀਆਂ ਹੋ ਚੁੱਕੀਆਂ ਨੇ ਜੀ, ਤੇ ਹੁਣ ਆਪਾਂ ਇਹਨਾਂ ਦਾ ਕੱਲੀ ਕੱਲੀ ਅਨੁਸੂਚੀ ਬਾਰੇ ਜ਼ਿਕਰ ਕਰਾਂਗੇ, ਠੀਕ ਹੈ ਜੀ। ਯਾਦ ਕਰਨ ਦਾ ਇਹਨਾਂ ਦਾ ਇਹੀ ਤਰੀਕਾ ਹੁੰਦਾ ਜੀ, ਆਪਾਂ ਤੁਹਾਨੂੰ ਦੱਸਾਂਗੇ। ਪਹਿਲੀ ਅਨੁਸੂਚੀ, ਠੀਕ ਆ। ਪਹਿਲੀ ਅਨੁਸੂਚੀ ਦੇ ਵਿੱਚ ਕੀ ਆ? ਭਾਰਤ ਦੇ ਰਾਜ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਬਾਰੇ ਜ਼ਿਕਰ ਆ। ਭਾਰਤ ਦੇ ਰਾਜ ਤੇ ਯੂਟੀ ਦਾ ਜ਼ਿਕਰ ਕੀਤਾ ਗਿਆ, ਠੀਕ ਹੈ ਜੀ। ਇਹਦੇ ਵਿੱਚ ਭਾਰਤ ਦੇ ਕਿੰਨੇ ਰਾਜ ਨੇ ਤੇ ਭਾਰਤ ਦੇ ਯੂਟੀ ਕਿੰਨੇ ਨੇ, ਉਹਦਾ ਜ਼ਿਕਰ ਕੀਤਾ ਗਿਆ। ਇਸ ਟਾਈਮ ਆਪਣੇ ਭਾਰਤ ਦੇ ਅਠਾਈ ਰਾਜ ਤੇ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ ਨੇ ਜੀ ਆਪਣੇ, ਠੀਕ ਹੈ ਜੀ। ਪਹਿਲੀ ਅਨੁਸੂਚੀ ਆਪਾਂ ਇਹਨੂੰ ਅਲੱਗ ਰੱਖਣਾ ਜੀ, ਪਹਿਲੀ ਅਨੁਸੂਚੀ ਨੂੰ ਇਹਨੂੰ ਅਲੱਗ ਤੋਂ ਯਾਦ ਕਰਨਾ, ਠੀਕ ਹੈ ਜੀ। ਅੱਗੇ ਗੱਲ ਕਰਾਂਗੇ ਜੀ ਦੂਸਰੀ ਤੇ ਤੀਸਰੀ ਅਨੁਸੂਚੀ ਦੀ। ਇਹਨਾਂ ਨੂੰ ਆਪਾਂ ਇੱਕ ਕਰਕੇ ਯਾਦ ਕਰਾਂਗੇ, ਦੋਨਾਂ ਨੂੰ ਇੱਕ ਕਰਕੇ ਪੜਾਂਗੇ, ਪਹਿਲੀ ਤੇ ਦੂਸਰੀ ਤੇ ਤੀਸਰੀ ਅਨੁਸੂਚੀ ਨੂੰ। ਦੂਸਰੀ ਅਨੁਸੂਚੀ ਦੇ ਵਿੱਚ ਆਉਂਦਾ ਜੀ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਹਾਈ ਕੋਰਟ ਦੇ ਜੱਜ, ਸੁਪਰੀਮ ਕੋਰਟ ਦੇ ਜੱਜ, ਜਿੰਨੇ ਵੀ ਉੱਚ ਅਹੁਦੇ ਨੇ ਹਨਾ ਜੀ, ਇੰਨੇ ਇਹ ਸਾਰੇ ਇਹ ਉੱਚ ਅਹੁਦਿਆਂ ਦਾ ਜ਼ਿਕਰ ਹੈ ਜੋ ਦੂਸਰੀ ਅਨੁਸੂਚੀ ਦੇ ਵਿੱਚ ਆਉਂਦਾ ਜੀ। ਦੂਸਰੀ ਅਨੁਸੂਚੀ ਦੇ ਵਿੱਚ ਜਿੰਨੇ ਵੀ ਉੱਚ ਅਹੁਦੇ ਨੇ, ਠੀਕ ਆ ਜੀ। ਤੀਸਰੀ ਅਨੁਸੂਚੀ ਇਹਦੇ ਨਾਲ ਮਿਲਦੀ ਜੁਲਦੀ ਆ, ਜਿੰਨੇ ਵੀ ਇਹ ਅਹੁਦਿਆਂ ਉੱਪਰ ਵਿਅਕਤੀ ਨੇ ਹਨਾ ਜੀ, ਉਹਨਾਂ ਦੀ ਸਹੁੰ ਬਾਰੇ ਹੈ ਜੀ, ਉਹਨਾਂ ਦੀ ਸਹੁੰ, ਓਥ, ਓਥ ਬਾਰੇ ਗੱਲ ਕੀਤੀ ਗਈ ਜੀ। ਇਹਨੂੰ ਯਾਦ ਕਰਨ ਦਾ ਸੌਖਾ ਤਰੀਕਾ ਹੋ ਜਾਂਦਾ ਦੂਸਰੀ ਤੇ ਤੀਸਰੀ ਅਨੁਸੂਚੀ ਨੂੰ। ਮਹੱਤਵਪੂਰਨ ਅਹੁਦੇ, ਮਹੱਤਵਪੂਰਨ ਅਹੁਦੇ ਤੇ ਉਹਨਾਂ ਦਾ ਵੇਤਨ, ਠੀਕ ਹੈ ਜੀ, ਉਹਨਾਂ ਦਾ ਵੇਤਨ, ਉਹਨਾਂ ਦੇ ਭੱਤੇ, ਠੀਕ ਹੈ ਜੀ। ਉੱਚ ਅਹੁਦੇ, ਵੇਤਨ ਤੇ ਭੱਤੇ, ਠੀਕ ਹੈ ਜੀ। ਜਦੋਂ ਉੱਚ ਅਹੁਦੇ ਤੇ ਵੇਤਨ ਭੱਤੇ ਤੋਂ ਬਾਅਦ ਗੱਲ ਕਰਾਂਗੇ ਆਪਾਂ ਸਹੁੰ ਬਾਰੇ, ਠੀਕ ਹੈ ਜੀ। ਫਿਰ ਇਹਨਾਂ ਸਾਰਿਆਂ ਦੀ ਸਹੁੰ ਚੁੱਕ ਸਹੁੰ ਚੁੱਕੀ ਜਾਂਦੀ ਹੈ ਜਿਹਨਾਂ ਵੱਲੋਂ ਤੀਸਰੀ ਅਨੁਸੂਚੀ ਦੇ ਦੁਆਰਾ। ਅੱਗੇ ਗੱਲ ਕਰਾਂਗੇ ਜੀ ਚੌਥੀ ਅਨੁਸੂਚੀ ਬਾਰੇ। ਚੌਥੀ ਅਨੁਸੂਚੀ ਦੇ ਵਿੱਚ ਦੱਸਿਆ ਗਿਆ ਜੀ ਰਾਜਾਂ, ਅਤੇ ਯੂਟੀ ਵਿੱਚੋਂ, ਰਾਜਾਂ ਤੇ ਯੂਟੀ ਵਿੱਚੋਂ ਜਿੰਨੀਆਂ ਵੀ ਰਾਜ ਸਭਾ ਦੀਆਂ ਸੀਟਾਂ, ਰਾਜ ਸਭਾ ਦੀਆਂ ਸੀਟਾਂ, ਇਹਨਾਂ ਦੀ ਵੰਡ ਕੀਤੀ ਗਈ ਹੈ ਜੀ। ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ ਜਾਂਦੇ ਨੇ ਰਾਜ ਸਭਾ ਦੇ ਮੈਂਬਰ ਤੇ ਕਿੰਨੇ ਰਾਜਾਂ ਦੇ ਵਿੱਚੋਂ ਜਾਂਦੇ ਆ, ਠੀਕ ਹੈ ਜੀ। ਇਹਨਾਂ ਦੀ ਵੰਡ ਚੌਥੀ ਅਨੁਸੂਚੀ ਦੇ ਵਿੱਚ ਕੀਤੀ ਗਈ ਆ। ਇੱਥੇ ਗੱਲ ਕਰਾਂਗੇ ਜੀ ਯੂਟੀ। ਯੂਟੀ ਰਾਜ ਸਭਾ ਦੇ ਮੈਂਬਰ ਕਿੱਥੋਂ ਚੁਣੇ ਜਾਂਦੇ ਆ? ਰਾਜ ਸਭਾ ਦੇ ਮੈਂਬਰ ਜਿੱਥੇ ਵਿਧਾਨ ਸਭਾ ਹੁੰਦੀ ਆ ਉੱਥੋਂ ਚੁਣੇ ਜਾਂਦੇ ਆ। ਤੇ ਵਿਧਾਨ ਸਭਾਵਾਂ ਕਿੱਥੇ ਨੇ ਜੀ? ਦੋ ਯੂਟੀਆਂ ਦੇ ਵਿੱਚ, ਛੇ ਯੂਟੀਆਂ, ਅੱਠ ਯੂਟੀਆਂ ਦੇ ਵਿੱਚੋਂ ਦਿੱਲੀ ਅਤੇ ਪਾਂਡੇਚੇਰੀ, ਠੀਕ ਹੈ ਜੀ। ਪਾਂਡੇਚੇਰੀ ਜਾਂ ਆਪਾਂ ਪੁੱਡੂਚੇਰੀ ਕਹਿ ਦਿੰਦੇ ਆ। ਇਹਦੇ ਵਿੱਚੋਂ ਇੱਥੇ ਵਿਧਾਨ ਸਭਾ ਜੀ, ਠੀਕ ਆ, ਵਿਧਾਨ ਸਭਾ ਇੱਥੋਂ ਰਾਜ ਸਭਾ ਦੇ ਮੈਂਬਰਾਂ ਨੂੰ ਚੁਣ ਕੇ ਭੇਜਦੀ ਹੈ, ਠੀਕ ਹੈ ਜੀ। ਠੀਕ ਹੈ ਜੀ, ਇਹ ਹੋ ਗਿਆ ਆਪਣਾ ਰਾਜਾਂ ਅਤੇ ਯੂਟੀ ਦੇ ਵਿੱਚੋਂ ਰਾਜ ਸਭਾ ਦੀਆਂ ਸੀਟਾਂ ਬਾਰੇ। ਪੰਜਵੀਂ ਅਨੁਸੂਚੀ ਦੀ ਗੱਲ ਕਰਾਂਗੇ ਜੀ। ਪੰਜਵੀਂ ਅਨੁਸੂਚੀ ਦੀ ਪੰਜਵੀਂ ਅਨੁਸੂਚੀ ਦੇ ਵਿੱਚ ਦੇਸ਼ ਵਿੱਚ ਐਸਸੀ, ਐਸਸੀ ਤੇ ਐਸਟੀ, ਅਨੁਸੂਚਿਤ ਜਾਤੀ, ਅਨੁਸੂਚਿਤ ਜਾਤੀ ਤੇ ਅਨੁਸੂਚਿਤ ਜਨਜਾਤੀ, ਇਹਨਾਂ ਸ਼੍ਰੇਣੀਆਂ ਦੀ ਗੱਲ ਕੀਤੀ ਗਈ ਹੈ। ਇਹਦੇ ਵਿੱਚ ਐਸਸੀ ਤੇ ਐਸਟੀ ਕੈਟਾਗਰੀ ਦੀ ਗੱਲ ਕੀਤੀ ਗਈ ਹੈ ਪੰਜਵੀਂ ਅਨੁਸੂਚੀ ਦੇ ਵਿੱਚ, ਠੀਕ ਹੈ ਜੀ। ਅੱਗੇ ਪੜਾਂਗੇ ਜੀ ਛੇਵੀਂ ਅਨੁਸੂਚੀ। ਛੇਵੀਂ ਅਨੁਸੂਚੀ ਵੀ ਇਹਨਾਂ ਨਾਲ ਸੰਬੰਧਿਤ ਹੈ। ਇਹਨਾਂ ਨੂੰ ਇਕੱਠਾ ਯਾਦ ਕਰਾਂਗੇ ਜੀ ਆਪਾਂ, ਇਹਨਾਂ ਦੋਵਾਂ ਨੂੰ ਇਕੱਠਾ ਯਾਦ ਕਰਾਂਗੇ। ਇਹ ਦੋਵੇਂ ਐਸਸੀ ਐਸਟੀ ਨਾਲ ਸੰਬੰਧਿਤ ਆ, ਇਹਨਾਂ ਦੋਨਾਂ ਨੂੰ ਇਕੱਠਾ ਯਾਦ ਕਰਾਂਗੇ। ਇਹ ਉੱਚ ਅਹੁਦੇ ਤੇ ਉਹਨਾਂ ਦੀ ਸਹੁੰ ਦੇ ਨਾਲ ਸੰਬੰਧਿਤ ਆ। ਪਹਿਲੀ ਤੇ ਚੌਥੀ, ਇਹਨਾਂ ਨੂੰ ਆਪਾਂ ਇੱਕ ਕਰਕੇ ਯਾਦ ਕਰਦੇ ਹਾਂ, ਠੀਕ ਹੈ ਜੀ। ਪਹਿਲੀ ਤੇ ਚੌਥੀ, ਜਿਵੇਂ ਭਾਰਤ ਦੇ ਰਾਜ ਤੇ ਯੂਟੀ ਹੋ ਗਏ ਤੇ ਉਹਨਾਂ ਦੇ ਵਿੱਚ ਰਾਜ ਸਭਾ ਦੀਆਂ ਸੀਟਾਂ ਹੋ ਗਈਆਂ, ਠੀਕ ਹੈ ਜੀ। ਰਾਜ ਭਾਰਤ ਦੇ ਰਾਜ ਤੇ ਉਹਨਾਂ ਦੇ ਯੂਟੀ ਤੇ ਰਾਜਾਂ ਤੇ ਉਹਨਾਂ ਯੂਟੀਆਂ ਦੇ ਵਿੱਚੋਂ ਰਾਜ ਸਭਾ ਦੀਆਂ ਸੀਟਾਂ ਦੀ ਵੰਡ, ਇਸ ਤਰ੍ਹਾਂ ਯਾਦ ਕਰਾਂਗੇ ਜੀ। ਅੱਗੇ ਛੇਵੀਂ ਸੂਚੀ ਅਨੁਸੂਚੀ ਦੀ ਗੱਲ ਕਰਾਂਗੇ ਜੀ ਆਪਾਂ। ਛੇਵੀਂ ਅਨੁਸੂਚੀ ਦੇ ਵਿੱਚ ਜਿਹੜੇ ਆਪਣੇ ਪੂਰਬੀ ਸਾਈਡ ਤੇ ਰਾਜ ਨੇ, ਜਿਵੇਂ ਹੋ ਗਿਆ ਅਸਮ, ਮੇਘਾਲਿਆ, ਮੇਘਾਲਿਆ, ਮਿਜ਼ੋਰਮ ਅਤੇ ਮਨੀਪੁਰ, ਠੀਕ ਹੈ ਜੀ। ਜਿਹੜੇ ਇਹ ਸਟੇਟ ਨੇ, ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੀ ਐਸਟੀ ਕਾਸਟ ਪਾਈ ਜਾਂਦੀ ਹੈ, ਠੀਕ ਹੈ ਜੀ। ਇਹਨਾਂ ਦੇ ਵਿੱਚ ਜੋ ਐਸ ਐਸਟੀ ਕਾਸਟ ਪਾਈ ਜਾਂਦੀ ਹੈ, ਉਹਦੇ ਪ੍ਰਬੰਧ ਬਾਰੇ ਇਹਨਾਂ ਦੇ ਵਿੱਚ ਲਿਖਿਆ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਪੰਜਵੀਂ ਤੇ ਛੇਵੀਂ ਅਨੁਸੂਚੀ ਨੂੰ ਇਕੱਠਾ ਜੋੜ ਕੇ ਯਾਦ ਕਰਾਂਗੇ। ਅੱਗੇ ਆਉਂਦੀ ਸੱਤਵੀਂ ਅਨੁਸੂਚੀ। ਸੱਤਵੀਂ ਅਨੁਸੂਚੀ ਦੇ ਵਿੱਚ ਸ਼ਕਤੀਆਂ ਦੀ ਵੰਡ, ਮਤਲਬ ਕਿ ਸੱਸੇ ਤੇ ਸੱਤਵੀਂ, ਸੱਸੇ ਤੇ ਸ਼ਕਤੀਆਂ ਦੀ ਵੰਡ।
ਸ਼ਕਤੀਆਂ ਦੀ ਵੰਡ ਕਿਸ ਤਰ੍ਹਾਂ ਕੀਤੀ ਗਈ ਹੈ ਜੀ ਸੰਵਿਧਾਨ ਦੇ ਵਿੱਚ? ਤਿੰਨ ਤਰ੍ਹਾਂ ਦੀਆਂ ਸੂਚੀਆਂ ਬਣਾਈਆਂ ਗਈਆਂ ਨੇ, ਰਾਜ ਸੂਚੀ, ਸੰਘ ਸੂਚੀ ਤੇ ਸਮਵਰਤੀ ਸੂਚੀ, ਜਿਹਦੇ ਵਿੱਚ ਵੱਖ-ਵੱਖ ਵਿਸ਼ੇ ਵੰਡੇ ਗਏ ਨੇ ਤੇ ਉਹਨਾਂ ਦੀ ਜੋ ਕਾਨੂੰਨ ਬਣਾਉਣ ਦੀ ਆ ਉਹ ਅਲੱਗ-ਅਲੱਗ ਇਹਨਾਂ ਨੂੰ ਅਧਿਕਾਰ ਦਿੱਤਾ ਹੋਇਆ ਜੀ। ਸੱਤਵੀਂ ਸੂਚੀ ਪਹਿਲਾਂ ਲਿਖਾਂਗੇ ਜੀ, ਸੰਘ ਸੂਚੀ, ਰਾਜ ਸੂਚੀ ਤੇ ਸਮਵਰਤੀ ਸੂਚੀ। ਠੀਕ ਹੈ ਜੀ। ਸੰਘ ਸੂਚੀ, ਰਾਜ ਸੂਚੀ, ਸਮਵਰਤੀ ਸੂਚੀ। ਸੰਘ ਸੂਚੀ ਕਿਹੜੀ ਹੈ ਜੀ? ਜਿਹਦੇ ਉੱਤੇ ਕੇਂਦਰ ਸਰਕਾਰ ਆਪਣੇ ਕਾਨੂੰਨ ਬਣਾਉਂਦੀ ਆ ਤੇ ਉਹਨਾਂ ਨੂੰ ਲਾਗੂ ਕਰਦੀ ਆ। ਠੀਕ ਹੈ ਜੀ। ਇਹਨਾਂ ਦੇ ਵਿੱਚ ਹੁਣ ਵਿਸ਼ੇ ਕਿੰਨੇ ਨੇ ਜੀ? ਸੰਘ ਸੂਚੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਕੁੱਲ ਸੌ ਵਿਸ਼ੇ ਨੇ ਅੱਜ ਦੀ ਘੜੀ। ਜਦੋਂ ਇਹ ਲਾਗੂ ਹੋਏ ਉਸ ਟਾਈਮ ਸਤਾਨਵੇਂ ਵਿਸ਼ੇ ਸੀ, ਮਤਲਬ ਕਿ ਦੇਸ਼ ਦੀ ਆਜ਼ਾਦੀ ਸਮੇਂ ਉੱਨੀ ਸੌ ਪੰਜਾਹ ਦੇ ਵਿੱਚ ਇਹਨਾਂ ਦੀ ਗਿਣਤੀ ਸਤਾਨਵੇਂ ਸੀ। ਅੱਗੇ ਗੱਲ ਕਰਾਂਗੇ ਜੀ ਰਾਜ ਸੂਚੀ ਦੀ। ਰਾਜ ਸੂਚੀ ਦੇ ਵਿਸ਼ੇ ਜਦੋਂ ਹਾਂਜੀ ਸੰਘ ਸੂਚੀ ਦੇ ਵਿੱਚ ਸੀ ਸੌ ਵਿਸ਼ੇ, ਸੌ ਵਿਸ਼ਿਆਂ ਤੇ ਕਾਨੂੰਨ ਬਣਾਇਆ ਜਾਂਦਾ ਸੀ ਤੇ ਪਹਿਲਾਂ ਸੀਗੇ ਸਤਾਨਵੇਂ ਵਿਸ਼ੇ ਇਹਦੇ ਵਿੱਚ। ਠੀਕ ਹੈ ਜੀ। ਤੇ ਹੁਣ ਕਿੰਨੇ ਆਗੇ? ਸੌ। ਅੱਗੇ ਕਰਾਂਗੇ ਰਾਜ ਸੂਚੀ ਦੀ ਗੱਲ। ਪਹਿਲਾਂ ਸੀਗੇ ਛਿਆਹਠ ਵਿਸ਼ੇ ਤੇ ਹੁਣ ਕਿੰਨੇ ਆ ਜੀ ਇਹਦੇ ਵਿੱਚ? ਇਕਾਹਠ। ਸੰਵਿਧਾਨ ਲਾਗੂ ਹੋਣ ਸਮੇਂ ਇਹਦੇ ਵਿੱਚ ਛਿਆਹਠ ਵਿਸ਼ੇ ਸੀ। ਅੱਗੇ ਹੈਗੇ ਜੀ ਸਮਵਰਤੀ ਸੂਚੀ। ਠੀਕ ਹੈ ਜੀ। ਸਮਵਰਤੀ ਸੂਚੀ ਦੇ ਵਿੱਚ ਹੁਣ ਹੈਗੇ ਜੀ ਬਵੰਜਾ ਵਿਸ਼ੇ। ਠੀਕ ਹੈ ਜੀ। ਤੇ ਜਦੋਂ ਸੰਵਿਧਾਨ ਲਾਗੂ ਹੋਇਆ ਉਸ ਟਾਈਮ ਇਸ ਵਿੱਚ ਸੰਤਾਲੀ ਵਿਸ਼ੇ ਸੀ। ਠੀਕ ਹੈ ਜੀ, ਸਮਝ ਲੱਗੀ? ਸੰਘ ਸੂਚੀ ਦੇ ਵਿੱਚ ਜੀ ਜੋ ਕੇਂਦਰ ਸਰਕਾਰ ਕਾਨੂੰਨ ਬਣਾਉਂਦੀ ਆ, ਰਾਜ ਸੂਚੀ ਦੇ ਵਿੱਚ ਰਾਜ ਸਰਕਾਰਾਂ, ਸਮਵਰਤੀ ਸੂਚੀ ਦੇ ਵਿੱਚ ਦੋਵੇਂ ਰਾਜ ਤੇ ਕੇਂਦਰ ਸਰਕਾਰ ਕਾਨੂੰਨ ਬਣਾਉਂਦੇ। ਠੀਕ ਹੈ ਜੀ। ਅੱਗੇ ਗੱਲ ਕਰਾਂਗੇ ਜੀ ਅੱਠਵੀਂ ਅਨੁਸੂਚੀ ਦੀ। ਅੱਠਵੀਂ ਅਨੁਸੂਚੀ ਦੀ ਪਹਿਲਾਂ ਆਪਾਂ ਅੱਠ ਅਨੁਸੂਚੀਆਂ ਪੜਾਂਗੇ ਜੋ ਸੰਵਿਧਾਨ ਲਾਗੂ ਹੋਣ ਸਮੇਂ ਸੀ ਤੇ ਚਾਰ ਬਾਅਦ ਚ ਜੋੜੀਆਂ ਗਈਆਂ ਨੇ, ਉਹਨਾਂ ਨੂੰ ਆਪਾਂ ਅਲੱਗ ਪੜਾਂਗੇ। ਠੀਕ ਹੈ ਜੀ। ਯਾਦ ਕਰਨਾ ਸੌਖਾ ਹੋ ਜੂ ਤੁਹਾਨੂੰ। ਜਿਵੇਂ ਆਪਾਂ ਪਹਿਲੀਆਂ ਪਹਿਲੀ ਨੂੰ ਅਲੱਗ ਰੱਖਣਾ, ਦੂਸਰੀ ਤੇ ਤੀਸਰੀ ਨੂੰ ਫਿਰ ਕਰਨਾ, ਜੋੜ ਕੇ ਕਰਨਾ, ਚੌਥੀ ਨੂੰ ਤੇ ਪਹਿਲੀ ਨੂੰ ਇੱਕ ਵਾਰ ਇਕੱਠਾ ਕਰਕੇ ਕਰਨਾ, ਪੰਜਵੀਂ ਤੇ ਛੇਵੀਂ ਨੂੰ ਫਿਰ ਆਪਾਂ ਜੋੜ ਕੇ ਕਰਨਾ। ਠੀਕ ਹੈ ਜੀ। ਸੱਤਵੀਂ ਸਿੰਪਲ ਆ, ਸੱਸੇ ਤੇ ਸੱਤਵੀਂ ਸੱਸੇ ਤੇ ਸ਼ਕਤੀਆਂ ਦੀ ਵੰਡ। ਅੱਠਵੀਂ ਸੂਚੀ 'ਚ ਕਰਾਂਗੇ ਗੱਲ ਆਪਾਂ ਜੀ ਭਾਸ਼ਾਵਾਂ ਦੀ। ਭਾਸ਼ਾਵਾਂ ਜਦੋਂ ਸੰਵਿਧਾਨ ਲਾਗੂ ਹੋਇਆ ਜੀ ਉਸ ਟਾਈਮ ਸਾਡੇ ਕੋਲ ਸੰਵਿਧਾਨ ਦੇ ਵਿੱਚ ਚੌਦਾਂ ਭਾਸ਼ਾਵਾਂ ਸੀ, ਚੌਦਾਂ ਭਾਸ਼ਾਵਾਂ। ਤੇ ਜਦੋਂ ਸੰਵਿਧਾਨ ਲਾਗੂ ਹੋਇਆ ਉਸ ਵਕਤ ਸੰਵਿਧਾਨ ਦੇ ਵਿੱਚ ਚੌਦਾਂ ਭਾਸ਼ਾਵਾਂ ਨੂੰ ਸ਼ਾਮਲ ਕੀਤਾ ਗਿਆ। ਠੀਕ ਹੈ ਜੀ। ਅੱਗੇ ਫਿਰ ਸਮੇਂ-ਸਮੇਂ ਤੇ ਜੀ ਇਹਦੇ ਵਿੱਚ ਅੱਠ ਭਾਸ਼ਾਵਾਂ ਹੋਰ ਜੋੜਤੀਆਂ ਤੇ ਹੁਣ ਇਹਨਾਂ ਦੀ ਗਿਣਤੀ ਹੋ ਗਈ ਕੁੱਲ ਬਾਈ ਭਾਸ਼ਾਵਾਂ। ਠੀਕ ਹੈ ਜੀ। ਬਾਈ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ ਜੀ ਆਪਣੇ ਸੰਵਿਧਾਨ ਦੇ ਵਿੱਚ।
ਹਾਂਜੀ, ਅੱਗੇ ਗੱਲ ਕਰਾਂਗੇ ਜੀ ਆਪਾਂ ਚਾਰ ਅਨੁਸੂਚੀਆਂ ਜਿਹੜੀਆਂ ਬਾਅਦ ਦੇ ਵਿੱਚ ਸੰਵਿਧਾਨ ਦੇ ਵਿੱਚ ਜੋੜੀਆਂ ਗਈਆਂ ਨੇ, ਠੀਕ ਹੈ ਜੀ। ਇਹਨਾਂ ਚਾਰ ਅਨੁਸੂਚੀਆਂ ਦੇ ਵਿੱਚੋਂ ਸਭ ਤੋਂ ਪਹਿਲੀ ਅਨੁਸੂਚੀ ਜਿਹੜੀ ਨਵੀਂ ਜੋੜੀ ਗਈ ਆ, ਉਹ ਹੈਗੀ ਹੈ ਜੀ ਨੌਵੀਂ ਅਨੁਸੂਚੀ। ਨੌਵੀਂ ਅਨੁਸੂਚੀ ਇਹਨੂੰ ਸਾਲ ਉੱਨੀ ਸੌ ਇਕਵੰਜਾ ਦੇ ਵਿੱਚ ਪਹਿਲੀ ਸੋਧ ਪਹਿਲੀ ਸੋਧ ਰਾਹੀਂ ਸੰਵਿਧਾਨ ਦੇ ਵਿੱਚ ਇਹਨੂੰ ਸ਼ਾਮਲ ਕੀਤਾ ਗਿਆ, ਠੀਕ ਹੈ ਜੀ। ਨੌਵੀਂ ਅਨੁਸੂਚੀ ਦੇ ਵਿੱਚ ਕੀ ਰੱਖਿਆ ਗਿਆ ਜੀ? ਨੌਵੀਂ ਅਨੁਸੂਚੀ ਦੇ ਵਿੱਚ ਦੋ ਸੌ ਚੁਰਾਸੀ ਵਿਸ਼ਿਆਂ ਨੂੰ ਰੱਖਿਆ ਗਿਆ ਸੀ, ਮਤਲਬ ਕਿ ਦੋ ਸੌ ਚੁਰਾਸੀ ਵਿਸ਼ੇ ਰੱਖੇ ਗਏ ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਚੁਣੌਤੀ ਨਹੀਂ ਦਿੱਤੀ ਜਾ ਸਕਦੀ ਸੀ, ਠੀਕ ਹੈ ਜੀ। ਪਰ ਬਾਅਦ ਦੇ ਵਿੱਚ ਇਹ ਇਹਨਾਂ ਨੂੰ ਚੁਣੌਤੀ ਦਿੱਤੀ ਜਾਣ ਲੱਗੀ ਕਿਉਂਕਿ ਇਸ ਦਾ ਮਿਸਯੂਜ ਹੋਣ ਲੱਗ ਗਿਆ ਸੀ, ਠੀਕ ਹੈ ਜੀ। ਤਾਂ ਆਪਾਂ ਕੀ ਕਹਾਂਗੇ, ਜਿਹੜੀ ਇਹਦੀ ਵਿਸ਼ੇਸ਼ਤਾ ਸੀ ਇਹ ਭੂਮੀ ਸੁਧਾਰ ਨਾਲ ਸੀ, ਠੀਕ ਹੈ, ਭੂਮੀ ਸੁਧਾਰ ਬਿੱਲਾਂ ਨਾਲ ਸੀ, ਠੀਕ ਹੈ ਜੀ। ਭੂਮੀ ਅਧਿਗ੍ਰਹਿਣ ਬਿੱਲ ਪਾਸ ਕੀਤਾ ਗਿਆ, ਸਰਕਾਰ ਨੂੰ ਕੋਈ ਭੂਮੀ ਅਧਿਗ੍ਰਹਿਣ ਵਾਸਤੇ ਜੋ ਦਿੱਕਤਾਂ ਆ ਰਹੀਆਂ ਸੀ ਉਹਨੂੰ ਇਹਦੇ ਵਿੱਚ ਦੂਰ ਕੀਤਾ ਗਿਆ, ਠੀਕ ਹੈ ਜੀ। ਅੱਗੇ ਗੱਲ ਕਰਾਂਗੇ ਜੀ ਦਸਵੀਂ ਅਨੁਸੂਚੀ ਦੀ। ਦਸਵੀਂ ਅਨੁਸੂਚੀ ਇਹ ਕਿਹੜੀ, ਇਹ ਕਦੋਂ ਹੋਈ ਜੀ? ਦਸਵੀਂ ਅਨੁਸੂਚੀ ਉੱਨੀ ਸੌ ਪਚਾਸੀ ਦੇ ਵਿੱਚ, ਉੱਨੀ ਸੌ ਪਚਾਸੀ ਦੇ ਵਿੱਚ ਦਸਵੀਂ ਅਨੁਸੂਚੀ ਨੂੰ ਬਵੰਜਵੀਂ ਸੰਵਿਧਾਨਕ ਸੋਧ ਰਾਹੀਂ ਸ਼ਾਮਲ ਕੀਤਾ ਗਿਆ। ਇਹਦਾ ਸੰਬੰਧ ਸੀਗਾ ਜੀ ਦਲ ਬਦਲ ਨਾਲ, ਦੱਦੇ ਤੇ ਦਸਵੀਂ, ਦੱਦੇ ਤੇ ਦਲ ਬਦਲ। ਆਪਾਂ ਇਹਨੂੰ ਇਸ ਤਰ੍ਹਾਂ ਨਾਲ ਯਾਦ ਕਰ ਸਕਦੇ ਹਾਂ, ਦਲ ਬਦਲੀ ਨਾਲ। ਹਾਂਜੀ, ਕਹਿਣ ਦਾ ਭਾਵ ਜੋ ਵਿਅਕਤੀ ਚੋਣਾਂ ਜਿੱਤ ਕੇ ਕਿਸੇ ਹੋਰ ਪਾਰਟੀ ਨੂੰ ਜੁਆਇਨ ਕਰ ਲੈਂਦੇ ਸੀ ਤੇ ਉਸ ਦੇ ਇਹ ਵਿਰੁੱਧ ਕਾਨੂੰਨ ਬਣਾਇਆ ਗਿਆ ਦਲ ਬਦਲੀ ਦਾ। ਅੱਗੇ ਗੱਲ ਕਰਾਂਗੇ ਜੀ ਗਿਆਰ੍ਹਵੀਂ ਅਨੁਸੂਚੀ ਦੀ। ਗਿਆਰ੍ਹਵੀਂ ਅਨੁਸੂਚੀ ਇਹਨੂੰ ਸ਼ਾਮਲ ਕੀਤਾ ਗਿਆ ਜੀ। ਇੱਥੇ ਦੋ ਗੱਲਾਂ ਸਾਹਮਣੇ ਆਉਂਦੀਆਂ ਨੇ ਜੀ, ਕਿਤੇ ਤੁਹਾਨੂੰ ਉੱਨੀ ਸੌ ਬਾਨਵੇਂ ਲਿਖਿਆ ਆਊਗਾ, ਕਿਤੇ ਤੁਹਾਨੂੰ ਉੱਨੀ ਸੌ ਤਰਾਨਵੇਂ ਲਿਖਿਆ ਹੋਇਆ ਮਿਲੂਗਾ। ਇਹਦਾ ਮਤਲਬ ਕੀ ਹੈ ਜੀ, ਜਿਹੜਾ ਬਿੱਲ ਹੈ ਪੰਚਾਇਤਾਂ ਨਾਲ ਸੰਬੰਧਿਤ, ਪੰਚਾਇਤਾਂ ਨਾਲ ਬਿੱਲ ਹੈ ਜੋ ਉਹ ਉੱਨੀ ਸੌ ਬਾਨਵੇਂ ਦੇ ਵਿੱਚ ਪੇਸ਼ ਕੀਤਾ ਗਿਆ, ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ, ਤਰਾਨਵੇਂ ਦੇ ਵਿੱਚ ਇਹ ਪਾਸ ਹੋ ਗਿਆ ਸੀ, ਠੀਕ ਹੈ ਜੀ, ਸੰਸਦ ਤੋਂ ਪਾਸ ਹੋ ਗਿਆ ਸੀ। ਇਹ ਸੀਗੀ ਜੀ ਤਿਹੱਤਰਵੀਂ ਸੰਵਿਧਾਨਕ ਸੋਧ, ਤਿਹੱਤਰਵੀਂ ਸੰਵਿਧਾਨਕ ਸੋਧ, ਜਿਹਦੇ ਵਿੱਚ ਗਿਆਰ੍ਹਵੀਂ ਅਨੁਸੂਚੀ ਨੂੰ ਅਨੁਸੂਚੀ ਅਨੁਸੂਚੀ ਨੂੰ ਐਡ ਕੀਤਾ ਗਿਆ। ਇਹ ਸੀਗਾ ਜੀ ਪੰਚਾਇਤਾਂ ਨਾਲ, ਪੰਚਾਇਤਾਂ ਨਾਲ ਸੰਬੰਧ ਸੀਗੀ ਗਿਆਰ੍ਹਵੀਂ ਅਨੁਸੂਚੀ, ਜਿਹਦੇ ਵਿੱਚ ਪੰਚਾਇਤਾਂ ਨੂੰ ਉਨੱਤੀ ਵਿਸ਼ੇ ਪ੍ਰਦਾਨ ਕੀਤੇ ਗਏ ਜਿਸ ਤੇ ਉਹ ਕਾਨੂੰਨ ਬਣਾ ਸਕਦੇ ਸੀ, ਲੋਕਲ ਪੱਧਰ ਦੇ ਉਨੱਤੀ ਵਿਸ਼ੇ। ਅੱਗੇ ਗੱਲ ਕਰਾਂਗੇ ਜੀ ਬਾਰ੍ਹਵੀਂ ਅਨੁਸੂਚੀ ਦੀ।
ਬਾਰ੍ਹਵੀਂ ਅਨੁਸੂਚੀ, ਇਹਨੂੰ ਇਹਨੂੰ ਵੀ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ ਹੀ ਬਣਾਇਆ ਗਿਆ, ਲਾਗੂ ਕੀਤਾ ਗਿਆ, ਠੀਕ ਹੈ ਜੀ। ਉੱਨੀ ਸੌ ਤਰਾਨਵੇਂ ਦੇ ਵਿੱਚ ਇਹ ਪਾਸ ਹੋਇਆ, ਉੱਨੀ ਸੌ ਬਾਨਵੇਂ ਦੇ ਵਿੱਚ ਪੇਸ਼ ਹੋਇਆ। ਇਹਦੀ ਸੋਧ ਸੀਗੀ ਜੀ ਚੁਹੱਤਰਵੀਂ ਸੋਧ ਰਾਹੀਂ ਇਹਨੂੰ ਸੂਚੀਆਂ ਦੇ ਵਿੱਚ ਸ਼ਾਮਲ ਕੀਤਾ ਗਿਆ, ਠੀਕ ਹੈ ਜੀ। ਇਹਦੇ ਵਿੱਚ ਕੀ ਲਿਖਿਆ ਗਿਆ? ਇਹਦੇ ਵਿੱਚ ਨਗਰ ਨਗਰ ਪਰਿਸ਼ਦ ਬਾਰੇ ਲਿਖਿਆ ਗਿਆ, ਮਿਊਨਿਸਪਲ ਕਮੇਟੀ ਜੀ, ਜੋ ਸ਼ਹਿਰੀ ਵਿਵਸਥਾ ਗਈ ਉਹਦੇ ਨਗਰ ਪਰਿਸ਼ਦ ਲਿਖਿਆ ਗਿਆ। ਬਾਰ੍ਹਵੀਂ ਅਨੁਸੂਚੀ ਵਿੱਚ ਚੁਹੱਤਰਵੀਂ ਸੰਵਿਧਾਨਕ ਸੋਧ ਰਾਹੀਂ ਨਗਰ ਪਰਿਸ਼ਦ ਨੂੰ ਐਡ ਕੀਤਾ ਗਿਆ। ਇਹਨਾਂ ਨੂੰ ਅਠਾਰਾਂ ਵਿਸ਼ਿਆਂ ਤੇ ਅਧਿਕਾਰ ਬਣਾਉਣ ਦਾ, ਅਠਾਰਾਂ ਵਿਸ਼ਿਆਂ ਤੇ ਅਧਿਕਾਰ ਬਣਾਉਣ ਦੀ ਇਹਨਾਂ ਨੂੰ ਪਹਿਲ ਦਿੱਤੀ ਗਈ, ਠੀਕ ਆ, ਅਠਾਰਾਂ ਵਿਸ਼ਿਆਂ ਤੇ, ਠੀਕ ਹੈ ਜੀ। ਇਹ ਸੀਗੇ ਜੀ ਆਪਣੇ ਅਨੁਸੂਚੀਆਂ ਬਾਰੇ। ਬਾਰਾਂ ਅਨੁਸੂਚੀਆਂ ਨੂੰ ਯਾਦ ਕਰਨ ਦਾ ਤਰੀਕਾ ਵੀ ਦੱਸਿਆ ਤੁਹਾਨੂੰ, ਠੀਕ ਹੈ ਜੀ। I hope ਉਸ ਤੁਹਾਨੂੰ ਸਮਝ ਲੱਗਿਆ ਹੋਊਗਾ ਜੀ।